ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਸਾਰੇ ਵੀਰਾਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਦੇ ਵਿੱਚ। ਅੱਜ ਵੀ ਤੁਹਾਡੇ ਲਈ ਅਸੀਂ ਬਹੁਤ ਸਾਰੇ ਸੰਦ ਲੈ ਕੇ ਆਏ ਹਾਂ ਤੇ ਜਿਹਦੇ ਵਿੱਚ ਤੂੜੀ ਵਾਲੀਆਂ ਮਸ਼ੀਨਾਂ, ਰੀਪਰ ਤੇ ਟਰੈਟ ਵੀਰ ਵੱਖ-ਵੱਖ ਤਰ੍ਹਾਂ ਦੇ, ਤੇ ਸਾਰੇ ਸੰਦਾਂ ਦੇ ਤਾਂ ਅਸੀਂ ਐਡ ਅੱਗੇ ਦੇਖੋਗੇ। ਲਾਸਟ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ ਤਾਂ ਕਿ ਕਿਸੇ ਵੀਰ ਦਾ ਕੋਈ ਸੰਦ ਰਹਿ ਨਾ ਜਾਵੇ। ਤੇ ਸਭ ਤੋਂ ਪਹਿਲਾਂ ਵੀਰ ਜਿਹੜਾ ਤੁਸੀਂ ਟਰੈਕਟਰ ਦੇਖ ਰਹੇ ਹੋ, ਸਟੈਂਡਰਡ 460 DI 2010 model, 4,25,000 ਰੁਪਏ ਦੀ ਡਿਮਾਂਡ ਵੀਰ ਦੀ, ਬਰਨਾਲਾ ਵੀਰ ਦਾ ਏਰੀਆ ਜੀ। 60 ਪੈਸੇ ਟਾਇਰ ਪਏ ਨੇ ਵੀਰ ਟਰੈਕ ਤੇ। ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, 90566 08480, ਇਹ ਕਿਸਾਨ ਵੀਰ ਦਾ ਨੰਬਰ ਹੈ ਜੀ। ਹੁੱਡ ਛਾਤਰੀ ਟਰੈਕ ਤੇ ਲੱਗੇ ਹੋਏ ਆ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕ ਹੈ ਵੀਰ, ਤੁਸੀਂ ਦੇਖ ਰਹੇ ਹੋ। ਮਾਡਲ ਦੇ ਹਿਸਾਬ ਨਾਲ ਟਰੈਕ ਦੀ ਕੰਡੀਸ਼ਨ A1 ਪਈ ਹੈਗੀ ਹੈ ਜੀ। ਸਟੈਂਡਰਡ 460 DI ਬਹੁਤ ਵਧੀਆ ਕੰਡੀਸ਼ਨ ਦਾ ਟਰੈਕ ਵੀਰ, ਸਭ ਕੁਝ ਓਕੇ ਹੈ, ਕਾਗਜ਼ ਵਗੈਰਾ ਦੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਜੀ। ਮਾਡਲ ਹੈਗਾ ਜੀ 2010, 4,25,000 ਰੁਪਏ ਦੀ ਡਿਮਾਂਡ ਹੈ ਵੀਰ ਦੀ, ਬਰਨਾਲਾ ਏਰੀਆ ਇਹਨਾਂ ਦਾ। 60 ਪੈਸੇ ਟਾਇਰ ਪਏ ਨੇ ਜੀ। 90566 08480 ਵੀਰ ਦਾ ਨੰਬਰ ਹੈ ਜਿਹਤੇ ਤੁਸੀਂ ਕਾਲ ਕਰਕੇ ਇਹ ਟਰੈਕ ਖਰੀਦ ਸਕਦੇ ਹੋ ਜੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਮੇਰੇ ਵੀਰਾਂ ਕੋਲੇ ਹਾਰਡਲੇ ਸਾਡੇ ਚੈਨਲ ਦੇ ਜਦੋਂ ਅਸੀਂ ਵੀਡੀਓ ਪਾਉਂਦੇ ਹਾਂ ਮੈਸੇਜ ਨਹੀਂ ਜਾਂਦਾ ਉੱਪਰ ਫੋਨ ਦੇ, ਤਾਂ ਸਾਡੇ ਚੈਨਲ ਦੇ ਮੈਸੇਜ ਵੀਡੀਓ ਚੜ੍ਹਨ ਸਮੇਂ ਪਾਉਣ ਦੇ ਲਈ ਥੱਲੇ ਇੱਕ ਲਾਲ ਰੰਗ ਦਾ ਬਟਨ ਹੋਊਗਾ ਜੀ, ਜਿਹਨੂੰ ਦੱਬ ਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਨਾਲ ਇੱਕ ਘੰਟੀ ਦਾ ਬਟਨ ਆਊ ਜੀ, ਉਹਨੂੰ ਦੱਬ ਲਿਓ। ਉਦੋਂ ਬਾਅਦ ਅਸੀਂ ਜਿਹੜੀ ਵੀ ਵੀਡੀਓ ਪਾਇਆ ਕਰਾਂਗੇ ਵੀਰ ਜੀ, ਪਾਉਣ ਸਾਰ ਹੀ ਤੁਹਾਡੇ ਫੋਨ ਦੇ ਉੱਤੇ ਉਹਦਾ ਇੱਕ ਮੈਸੇਜ ਚਲਿਆ ਜਾਇਆ ਕਰੂਗਾ ਜੀ, ਤੇ ਤੁਸੀਂ ਕੋਈ ਵੀ ਵੀਡੀਓ ਮਿਸ ਨਹੀਂ ਕਰੋਗੇ ਜੀ। ਸਾਰੀਆਂ ਵੀਡੀਓ ਤੁਹਾਡੇ ਟਾਈਮ ਸਿਰ ਤੁਹਾਡੇ ਕੋਲ ਪਹੁੰਚਣਗੀਆਂ। ਅੱਗੇ ਵੀਰ ਤੁਸੀਂ ਦੇਖ ਰਹੇ ਹੋ ਚੇਤਕ, ਇਹ ਸਕੂਟਰ ਦੀ ਵੀਡੀਓ ਭੇਜੀ ਹੈ ਵੀਰ ਨੇ। ਤੇ ਇਹ ਵੀਰ ਜੀ ਮੋਡੀਫਾਈ ਕੀਤਾ ਹੋਇਆ ਸਕੂਟਰ ਹੈ, 2003 ਮਾਡਲ ਹੈ ਵੀਰ ਜੀ। 20,000 ਵੀਰ ਨੇ ਇਹਦੀ ਡਿਮਾਂਡ ਰੱਖੀ ਹੈ ਜੀ। ਨਕੋਦਰ ਵੀਰ ਦਾ ਏਰੀਆ ਜੀ। ਟਾਇਰ ਬਿਲਕੁਲ ਵੀਰ ਜੀ ਦੋਨੇ ਨਵੇਂ ਪਏ ਨੇ ਜੀ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ, ਇਹ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, 86990 28366। ਤੇ ਬਹੁਤ ਸੋਹਣੀ ਕੰਡੀਸ਼ਨ ਦਾ ਵੀਰ ਸਕੂਟਰ ਹੈ। ਜੇਕਰ ਕੋਈ ਵੀ ਵੀਰ ਮੇਰਾ ਲੈਣਾ ਚਾਹੁੰਦਾ ਸ਼ੌਂਕ ਨੂੰ, ਤਾਂ ਇਹ ਮੋਡੀਫਾਈ ਕੀਤਾ ਹੋਇਆ ਸਕੂਟਰ ਵੀਰ ਜੀ ਤੁਸੀਂ ਲੈ ਸਕਦੇ ਹੋ। ਨੰਬਰ ਦੇਖ ਲਓ ਵੀਰ ਜੀ, ਪੰਜਾਬ ਨੰਬਰ ਹੈ 08 ਤੇ ਚੇਤਕ ਹੈ ਵੀਰ, ਬਜਾਜ ਚੇਤਕ 2003 ਮਾਡਲ ਹੈ ਵੀਰ ਜੀ, ਤੇ 20,000 ਰੁਪਏ ਦੀ ਡਿਮਾਂਡ ਹੈ ਵੀਰ ਜੀ। ਨਕੋਦਰ ਵੀਰ ਦਾ ਏਰੀਆ ਹੈ। ਟਾਇਰ ਬਿਲਕੁਲ ਨਵੇਂ ਪਏ ਨੇ ਵੀਰ ਜੀ। ਤੇ ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ 86990 28366, ਇਹ ਵੀਰ ਦਾ ਨੰਬਰ ਹੈ ਜਿਹਤੇ ਤੁਸੀਂ ਕੰਟੈਕਟ ਕਰਕੇ ਇਹ ਖਰੀਦ ਸਕਦੇ ਹੋ ਜੀ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਇੰਨਾ ਪਿਆਰ ਦੇ ਰਹੇ ਨੇ ਚੈਨਲ ਨੂੰ। ਤੇ ਬਹੁਤ ਜਲਦੀ ਆਪਾਂ ਵੀਰ ਜੀ 20,000 ਸਬਸਕ੍ਰਾਈਬਰ ਯਾਨੀ ਕਿ ਕਿਸਾਨ ਭਰਾ ਆਪਣੇ ਚੈਨਲ ਨਾਲ ਜੁੜ ਜਾਣਗੇ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ ਇੰਨਾ ਪਿਆਰ ਦੇਣ ਨੂੰ। ਤੇ ਸਾਰੇ ਵੀਰ ਮੇਰੇ ਕਮੈਂਟ ਕਰਦੇ ਨੇ, ਵੀਡੀਓ ਨੂੰ ਲਾਈਕ ਕਰਦੇ ਨੇ, ਬਹੁਤ ਵਧੀਆ ਲੱਗਦਾ। ਅਸੀਂ ਦਿਨ ਦੀ ਲਾਸਟ ਵੀਡੀਓ ਦੇ ਵਿੱਚ ਸਾਰੇ ਵੀਰਾਂ ਦੇ ਕਮੈਂਟ ਪੜ੍ਹਦੇ ਵੀ ਹਾਂ ਬਕਾਇਦਾ।
ਤੇ ਜਿਹੜੇ ਜਿਹੜੇ ਸਵਾਲ ਹੁੰਦੇ ਆ ਮੇਰੇ ਕਿਸਾਨ ਵੀਰਾਂ ਦੇ, ਉਹ ਅਸੀਂ ਰਿਪਲਾਈ ਦੇਣ ਦੀ ਕੋਸ਼ਿਸ਼ ਕਰਦੇ। ਇਸ ਕਰਕੇ ਤੁਸੀਂ ਥੱਲੇ ਕਮੈਂਟ ਬਾਕਸ 'ਚ ਆਪਣਾ ਕੋਈ ਵੀ ਸਵਾਲ ਜਾਂ ਕੁਝ ਵੀ ਦੱਸਣਾ ਹੋਵੇ ਚੈਨਲ ਬਾਰੇ, ਤਾਂ ਤੁਸੀਂ ਉੱਥੇ ਕਮੈਂਟ ਕਰ ਸਕਦੇ ਹੋ ਜੀ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਤੂੜੀ ਵਾਲਾ ਰੀਪਰ, ਜੋਧਾ ਕੰਪਨੀ ਦਾ ਵੀਰ ਜੀ, ਸੈਕੋ ਜੋਧਾ, ਤੇ ਬਿਲਕੁਲ ਨਵੀਂ ਕੰਡੀਸ਼ਨ ਦਾ ਵੀਰ ਜੀ, ਨਿਊ ਰੀਪਰ ਹੈ ਇਹ। 2,60,000 ਰੁਪਏ ਦੀ ਡਿਮਾਂਡ ਹੈ ਵੀਰ ਦੀ ਤੇ ਸਰਦੂਲਗੜ੍ਹ ਪੰਜਾਬ ਵੀਰ ਦਾ ਏਰੀਆ ਜੀ। ਟਾਇਰ ਬਿਲਕੁਲ ਨਵੇਂ ਪਏ ਨੇ ਤੇ ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੇਅਰ ਹੋ ਰਿਹਾ ਜੀ। ਜੇਕਰ ਕੋਈ ਵੀ ਵੀਰ ਇਸ ਨੂੰ ਖਰੀਦਣਾ ਚਾਹੁੰਦਾ ਜੀ, ਤਾਂ ਤੁਸੀਂ ਵੀਰ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਜੋਧਾ ਕੰਪਨੀ ਦਾ ਰੀਪਰ ਹੈ ਵੀਰ ਜੀ, ਸੈਕੋ ਜੋਧਾ ਦਾ, ਬਿਲਕੁਲ ਨਵਾਂ ਪਿਆ ਜੀ। 2,60,000 ਰੁਪਏ ਦੀ ਡਿਮਾਂਡ ਹੈ ਜੀ। ਸਰਦੂਲਗੜ੍ਹ ਪੰਜਾਬ ਏਰੀਆ ਵੀਰ ਜੀ, ਬਿਲਕੁਲ ਟਾਇਰ ਨਵੇਂ ਪਏ ਨੇ, A1 condition ਦਾ ਰੀਪਰ ਹੈ ਵੀਰ ਜੀ। ਜੇਕਰ ਤੁਸੀਂ ਵੀ ਕੋਈ ਆਪਣੇ ਖੇਤੀ ਦੇ ਸੰਦ, ਟਰੈਕਟਰ ਟਰਾਲੀ ਜਾਂ ਕਿਸੇ ਵੀ ਹੋਰ ਖੇਤੀ ਦੇ ਸੰਦ ਦੀ ਐਡ ਸਾਡੇ YouTube channel ਤੇ ਕਰਾਉਣਾ ਚਾਹੁੰਦੇ ਜੀ ਬਿਲਕੁਲ ਫ੍ਰੀ, ਤਾਂ ਐਡ ਫ੍ਰੀ ਦੇ ਵਿੱਚ ਕਰਾਉਣ ਲਈ ਵੀਰ ਜੀ ਆਪਦੀ ਮਸ਼ੀਨਰੀ ਦੀਆਂ 5 ਤੋਂ 7 ਫੋਟੋਆਂ ਤੇ ਜਿਹੜੀ ਜਾਣਕਾਰੀ ਵੀਡੀਓ ਦੇ ਵਿੱਚ ਲਿਖੀ ਹੋਈ ਹੈ ਵੀਰ ਜੀ, ਇਹ ਜਾਣਕਾਰੀ ਲਿਖ ਕੇ ਤੁਸੀਂ ਮੇਰੇ WhatsApp number ਤੇ ਸੈਂਡ ਕਰ ਦਿਓ ਜੀ। ਜਾਣਕਾਰੀ ਵੀਰ ਜੀ ਪ੍ਰੋਪਰ ਲਿਖਣੀ ਹੈ, ਯਾਨੀ ਕਿ ਟਰੈਕਟਰ ਮਾਡਲ, ਪ੍ਰਾਈਸ, ਏਰੀਆ, ਟਾਇਰਾਂ ਦੀ ਕੰਡੀਸ਼ਨ ਤੇ ਇੱਕ ਫੋਨ ਨੰਬਰ, ਇਹ ਸਾਰਾ ਕੁਝ ਫਿਲ ਕਰਕੇ ਤੁਸੀਂ ਮੇਰੇ WhatsApp number ਤੇ ਸੈਂਡ ਕਰ ਦਿਓ ਜੀ। ਸਾਰੇ ਵੀਰ ਮੇਰਾ WhatsApp number note ਕਰ ਲੈਣ: 8836665987, 8836665987, ਇਹ ਮੇਰਾ WhatsApp number ਹੈ ਜੀ, ਜਿਹੜਾ ਕਿ ਥੱਲੇ ਚਿੱਟੇ ਅੱਖਰਾਂ ਦੇ ਵਿੱਚ ਵਾਰ-ਵਾਰ ਤੁਹਾਨੂੰ ਸ਼ੋਅ ਵੀ ਹੋ ਰਿਹਾ ਹੋਊਗਾ। ਤੇ ਇਹ 'ਤੇ ਤੁਸੀਂ ਕੰਟੈਕਟ ਕਰਕੇ ਵੀਰ ਮੈਨੂੰ ਫੋਟੋਆਂ ਸੈਂਡ ਕਰ ਦਿਓ, ਉਦੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਿਆਂਗੇ। ਤੇ ਬਹੁਤ ਹੀ ਸੋਹਣੀ ਕੰਡੀਸ਼ਨ ਦੇ ਵੀਰ ਆਪਣੇ ਕੋਲ ਟਰੈਕਟਰ ਆਉਂਦੇ ਨੇ, ਜਿੰਨੇ ਵੀ ਆਪਾਂ ਟਰੈਕਟਰ ਪਾਈਦੇ ਨੇ। ਤੇ ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਫਾਰਮਟ੍ਰੈਕ 60 ਤੇ 2000 ਮਾਡਲ ਹੈ ਵੀਰ, 2 ਲੱਖ ਪ੍ਰਾਈਸ ਮੰਗਿਆ ਵੀਰ ਨੇ। ਮਾਨਸਾ ਵੀਰ ਦਾ ਏਰੀਆ ਜੀ ਤੇ 40 ਪੈਸੇ ਟਾਇਰ ਪਏ ਨੇ ਵੀਰ ਜੀ ਤੇ ਮਿਊਜ਼ਿਕ ਸਿਸਟਮ ਲੱਗਿਆ ਹੋਇਆ। ਤੇ ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, 99156 ਤੇ 28098, 99156 28098 ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਕੰਟੈਕਟ ਕਰਕੇ ਤੇ ਇਹ ਖਰੀਦ ਸਕਦੇ ਹੋ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਬਹੁਤ ਹੀ ਓਕੇ ਪਈ ਹੈ ਟਰੈਕਟਰ ਦੀ। ਤੇ ਫਾਰਮਟ੍ਰੈਕ 60 ਹੈ ਵੀਰ ਜੀ, 2000 ਮਾਡਲ ਹੈ, 2 ਲੱਖ ਰੁਪਏ ਦੀ ਡਿਮਾਂਡ ਹੈ ਵੀਰ ਦੀ। ਮਾਨਸਾ ਵੀਰ ਦਾ ਏਰੀਆ ਜੀ, 40 ਪੈਸੇ ਟਾਇਰ ਪਏ ਨੇ ਤੇ 99156 28098 ਵੀਰ ਦਾ ਨੰਬਰ ਹੈ ਜੀ। ਤੇ ਜਿਹੜੇ ਵੀ ਵੀਰ ਮੈਨੂੰ ਫੋਟੋਆਂ ਸੈਂਡ ਕਰਦੇ ਨੇ ਜੀ ਐਡ ਲਵਾਉਣ ਦੇ ਲਈ, ਉਹਨਾਂ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਦੀ ਮਸ਼ੀਨਰੀ ਦਾ ਰੇਟ ਇੱਕ ਤਾਂ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਹੋਵੇ। ਕਿਸੇ ਵੀ ਮਸ਼ੀਨਰੀ ਦਾ ਰੇਟ ਅਗਰ ਜ਼ਿਆਦਾ ਹੁੰਦਾ ਤਾਂ ਵੀਰ ਉਹਦੀ ਦਿੱਕਤ ਆ ਜਾਂਦੀ ਹੈ ਵਿਕਣ ਦੇ ਵਿੱਚ, ਤੇ ਕਿਸਾਨ ਵੀਰ ਫਿਰ ਕੁਝ ਦਿਨਾਂ ਬਾਅਦ ਫਿਰ ਐਡ ਲਵਾਉਂਦੇ ਨੇ, ਫਿਰ ਉਹਨੂੰ ਮਾਰਕੀਟ 'ਚ ਨਹੀਂ ਰਹਿੰਦੀ ਚੀਜ਼ ਦੀ। ਤੇ ਇੱਕ ਵਾਰੀ ਤੁਸੀਂ ਪੂਰਾ ਵਧੀਆ ਪਰਫੈਕਟ ਰੇਟ ਰਖਾਉਣਾ ਕਿ ਤੁਹਾਡੀ ਚੀਜ਼ ਜਲਦੀ ਤੋਂ ਜਲਦੀ ਸੇਲ ਹੋ ਸਕੇ।
ਤੇ ਇੱਕ ਵੀਡੀਓ ਵਿੱਚ ਤੁਸੀਂ ਜਿੰਨੀ ਜਾਣਕਾਰੀ ਪਵਾਉਣੀ ਹੈ ਵੀਰ ਜੀ, ਇਹ ਸਾਰਾ ਕੁਝ ਤਸੱਲੀ ਨਾਲ ਪਵਾਇਆ ਕਰੋ। ਕੋਈ ਵੀ ਚੀਜ਼ ਬਾਅਦ ਦੇ ਵਿੱਚ ਚੇਂਜ ਨਹੀਂ ਕੀਤੀ ਜਾਂਦੀ। ਇਸ ਕਰਕੇ ਜਿਹੜੀ ਵੀ ਤੁਸੀਂ ਚੀਜ਼ ਪਵਾਉਣੀ ਹੈ ਵੀਰ, ਇੱਕ ਵਾਰ ਪੂਰੀ ਤਸੱਲੀ ਕਰਕੇ ਪਵਾਇਆ ਕਰੋ। ਤੇ ਜਿਹੜੇ ਤੁਸੀਂ ਵੇਚਣ ਲਈ ਕੋਈ ਚੀਜ਼ ਦੀਆਂ ਫੋਟੋਆਂ ਭੇਜਦੇ ਹੋ, ਉਹ ਵੀ ਘਰ ਵਿੱਚ ਰਾਇ ਕਰਕੇ ਭੇਜਿਆ ਕਰੋ। ਕਈ ਵਾਰੀ ਬੱਚੇ ਫੋਟੋਆਂ ਖਿੱਚ ਕੇ ਭੇਜ ਦਿੰਦੇ ਨੇ ਤੇ ਬਾਅਦ ਦੇ ਵਿੱਚ ਕਾਫੀ ਸਮੱਸਿਆ ਆਉਂਦੀ ਹੈ। ਤੇ ਇਸ ਕਰਕੇ ਪੂਰੀ ਰਾਇ ਕਰਕੇ ਆਪਦਾ ਰੇਟ ਰੂਟ ਚੈੱਕ ਕਰਕੇ ਫਿਰ ਭੇਜਿਆ ਕਰੋ ਵੀਰ ਜੀ। ਇੱਕ ਵਾਰੀ ਐਡ ਲੱਗਣ ਤੋਂ ਬਾਅਦ ਕੁਝ ਵੀ ਚੇਂਜ ਨਹੀਂ ਕੀਤਾ ਜਾਂਦਾ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਰੀਪਰ, ਤੇ ਤੂੜੀ ਵਾਲਾ ਰੀਪਰ ਹੈ ਵੀਰ ਜੀ ਦਸ਼ਮੇਸ਼ ਕੰਪਨੀ ਦਾ। ਤੇ ਮਾਡਲ ਤੁਸੀਂ ਵੀਰ ਫੋਨ ਤੇ ਕਨਫਰਮ ਕਰ ਸਕਦੇ ਹੋ। ਓਲਡ ਮਾਡਲ ਰੀਪਰ ਹੈ ਵੀਰ ਇਹ। 1,25,000 ਰੁਪਏ ਦੀ ਡਿਮਾਂਡ ਹੈ ਵੀਰ ਦੀ। ਸਿੰਘਪੁਰਾ ਵੀਰ ਦਾ ਏਰੀਆ ਜੀ। ਤੇ 50 ਪੈਸੇ ਵੀਰ, ਯਾਨੀ ਕਿ ਅੱਧੇ ਟਾਇਰ ਪਏ ਨੇ ਜੀ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, 9416149894। ਤੇ ਦਸ਼ਮੇਸ਼ ਵਾਲਿਆਂ ਦਾ ਰੀਪਰ ਹੈ ਵੀਰ ਜੀ। ਕੰਡੀਸ਼ਨ ਤੁਸੀਂ ਦੇਖ ਰਹੇ ਹੋ ਵੀਰ ਜੀ, ਓਲਡ ਮਾਡਲ ਰੀਪਰ ਹੈ ਇਹ। 1,25,000 ਰੁਪਏ ਦੀ ਡਿਮਾਂਡ ਹੈ ਵੀਰ ਜੀ। ਸਿੰਘਪੁਰਾ ਇਹਨਾਂ ਦਾ ਏਰੀਆ ਹੈ। 50 ਪੈਸੇ ਯਾਨੀ ਕਿ ਅੱਧੇ ਟਾਇਰ ਪਏ ਨੇ ਜੀ। 941641 ਤੇ 49894 ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਫੋਨ ਕਰਕੇ ਇਹ ਰੀਪਰ ਖਰੀਦ ਸਕਦੇ ਹੋ ਜੀ। ਇੱਕ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ ਕਿ ਇਹ ਜਿਹੜੇ ਵੀਰ ਸੰਦ ਲੈਣ ਲਈ ਇਹਨਾਂ ਵੀਰਾਂ ਨੂੰ ਫੋਨ ਕਰਦੇ ਨੇ, ਤੇ ਉਹਨਾਂ ਵੀਰਾਂ ਨੂੰ ਬੇਨਤੀ ਇਹੀ ਹੈ ਕਿ ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਇਹਨਾਂ ਵੀਰਾਂ ਨੂੰ ਫੋਨ ਕਰਦੇ ਹੋ ਜਿਹੜੇ ਵੀ ਸੰਦ ਲੈਣ ਲਈ, ਤਾਂ ਉਹ ਇੱਕ ਮਹੀਨੇ ਦੇ ਵਿੱਚ ਵਿੱਚ ਫੋਨ ਕਰਿਆ ਕਰੋ। ਇਹ ਵੀਡੀਓ ਜੀ ਦੂਜੇ ਮਹੀਨੇ ਦੀ 2 ਤਰੀਕ ਨੂੰ ਚੜ੍ਹੀ ਹੈ ਜੀ, ਤੇ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਤੁਸੀਂ ਇਹਨਾਂ ਵੀਰਾਂ ਨੂੰ ਫੋਨ ਕਰਕੇ ਆਪਣੀ ਡੀਲ ਕੰਪਲੀਟ ਕਰਨੀ ਹੈ ਜੀ। ਕਈ ਵਾਰੀ ਇੱਕ ਮਹੀਨੇ ਦੇ ਵਿੱਚ ਸੰਦ ਸੇਲ ਹੋ ਜਾਂਦੇ ਹੈ ਜੀ, ਤਾਂ ਕਰਕੇ ਵੀਰਾਂ ਕੋਲੇ ਫੋਨ ਤੇ ਫੋਨ ਫਿਰ ਵੀ ਜਾਈ ਜਾਂਦੇ ਰਹਿੰਦੇ ਨੇ ਤੇ ਉਹਨਾਂ ਨੂੰ ਕਾਫੀ ਸਮੱਸਿਆ ਹੁੰਦੀ ਹੈ ਜੀ। ਇਸ ਕਰਕੇ ਤੁਸੀਂ ਵੀਰ ਜੀ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਫੋਨ ਕਰਨੇ ਆ ਇਹਨਾਂ ਵੀਰਾਂ ਨੂੰ, ਇੱਕ ਮਹੀਨੇ ਤੋਂ ਬਾਅਦ ਕਿਸੇ ਵੀਰ ਨੂੰ ਕੋਈ ਵੀ ਫੋਨ ਨਾ ਲਾਇਆ ਜਾਵੇ ਜੀ। ਤੇ ਅੱਗੇ ਤੁਸੀਂ ਜਿਹੜਾ ਟਰੈਕਟਰ ਦੇਖ ਰਹੇ ਹੋ ਵੀਰ ਜੀ, HMT 911 tractor ਹੈ ਜੀ, 2001 ਮਾਡਲ ਹੈ ਜੀ। HMT 911 2001 model, 2.5 lakh ਰੁਪਏ ਦੀ ਡਿਮਾਂਡ ਹੈ ਵੀਰ ਜੀ। ਮੋਗਾ ਇਹਨਾਂ ਦਾ ਏਰੀਆ। ਟਾਇਰ ਬਿਲਕੁਲ ਨਵੇਂ ਪਏ ਨੇ ਵੀਰ ਜੀ ਟਰੈਕਟਰ ਦੇ। ਤੇ ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, 98140 00681, 98140 00681 ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਕਾਲ ਕਰਕੇ ਇਹ 911 ਟਰੈਕਟਰ ਜਿਹੜਾ ਖਰੀਦ ਸਕਦੇ ਹੋ। 911 2001 ਮਾਡਲ, 2.5 ਲੱਖ ਰੁਪਏ ਦੀ ਡਿਮਾਂਡ, ਮੋਗਾ ਏਰੀਆ ਵੀਰ ਜੀ। ਟਾਇਰ ਬਿਲਕੁਲ ਨਵੇਂ ਪਏ ਨੇ, ਕੰਡੀਸ਼ਨ A1 condition ਦਾ ਟਰੈਕਟਰ ਹੈ ਵੀਰ ਜੀ। ਕਾਗਜ਼ ਵਗੈਰਾ ਦੀ ਫੁੱਲ ਜ਼ਿੰਮੇਵਾਰੀ ਆ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੁੰਦੀ ਵੀਰ ਜੀ। ਆਪਾਂ ਜਿੰਨੇ ਵੀ ਟਰੈਕਟਰ ਚੜ੍ਹਾਈ ਦੇ ਨੇ ਕਾਗਜ਼ ਵਗੈਰਾ ਨੂੰ ਲੈ ਕੇ, ਤੇ ਸਾਰਿਆਂ ਦੇ ਵੀਰ ਜੀ ਪਰਫੈਕਟ ਕਾਗਜ਼ ਹੁੰਦੇ ਨੇ, ਸਾਰਾ ਕੁਝ ਪ੍ਰੋਪਰ ਕਿਸਾਨ ਵੀਰਾਂ ਦੇ ਲੋਕਲ ਘਰੇ ਖੜੇ ਹੋਏ ਟਰੈਕਟਰ ਹੁੰਦੇ ਨੇ ਵੀਰ ਜੀ। ਕੋਈ ਵੀ ਆਪਾਂ ਮੰਡੀ ਵਗੈਰਾ ਵਾਲਾ ਟਰੈਕਟਰ ਆਪਣੇ ਚੈਨਲ ਦੇ ਉੱਪਰ ਨਹੀਂ ਦਿਖਾਈਦਾ, ਤੇ ਨਾ ਹੀ ਕੋਈ ਡੀਲਰ ਵਾਲਾ ਟਰੈਕਟਰ ਵੀਰ ਜੀ ਆਪਾਂ ਲਗਾਈਦਾ। ਜੇਕਰ ਕੋਈ ਡੀਲਰ ਵਾਲਾ ਕੋਈ ਸੰਦ ਹੁੰਦਾ ਤਾਂ ਆਪਾਂ ਸਪੈਸ਼ਲ ਉੱਤੇ ਦੱਸੀਦਾ ਵੀ ਇਹ ਡੀਲਰ ਦਾ ਟਰੈਕਟਰ ਜਾਂ ਕੋਈ ਸੰਦ ਹੈ ਵੀਰ। ਤੇ ਜਿਹੜੇ ਮੇਰੇ ਵੀਰਾਂ ਦੇ ਇੱਕ ਮਹੀਨੇ ਦੇ ਵਿੱਚ ਸੰਦ ਨਹੀਂ ਸੇਲ ਹੁੰਦੇ, ਤਾਂ ਉਹ ਵੀਰ ਜੀ ਮੁੜ ਤੋਂ ਫਿਰ ਐਡ ਸਾਥੋਂ ਇੱਕ ਮਹੀਨੇ ਬਾਅਦ ਪਵਾ ਸਕਦੇ ਨੇ, ਪਰ ਇੱਕ ਮਹੀਨੇ ਬਾਅਦ ਹੀ ਪਵਾਉਣੀ, ਇੱਕ ਮਹੀਨੇ ਤੋਂ ਪਹਿਲਾਂ ਨਾ ਫੋਟੋਆਂ ਸੈਂਡ ਕਰਨ ਤੇ ਇੱਕ ਮਹੀਨਾ ਵੇਟ ਜ਼ਰੂਰ ਕਰ ਲਿਆ ਕਰਨ। ਇੱਕ ਮਹੀਨੇ ਤੋਂ ਬਾਅਦ ਵੀ ਉਹਨਾਂ ਦੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਿਆਂਗੇ ਜੀ। ਨਾ ਹੀ ਐਡ ਪਹਿਲੀ ਵਾਰ ਨਾ ਹੀ ਦੂਜੀ ਵਾਰ ਪਾਉਣ ਦਾ ਕੋਈ ਖਰਚਾ ਜੀ, ਨਾ ਹੀ ਕੋਈ ਟਰੈਕਟਰ ਸੇਲ ਹੋਣ ਵਿੱਚ ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਲੈਤਾ ਜਾਂਦਾ ਜੀ। ਕਿਸਾਨ ਵੀਰ ਦਾ ਆਪਦਾ ਨੰਬਰ ਦਿੱਤਾ ਜਾਂਦਾ ਜੀ, ਜਿਹਦੇ ਨਾਲ ਗੱਲ ਕਰਕੇ ਸਿੱਧੇ ਹੀ ਕਿਸਾਨ ਟਰੈਕਟਰ ਆਪਦਾ ਖਰੀਦ ਲੈਂਦੇ ਜਾਂ ਹੋਰ ਖੇਤੀਬਾੜੀ ਦਾ ਸੰਦ। ਤੁਸੀਂ ਸਿਰਫ ਇੱਕੋ ਹੀ ਕੰਮ ਕਰਨਾ ਜੀ, ਥੱਲੇ ਇੱਕ ਲਾਲ ਰੰਗ ਦਾ ਬਟਨ ਦਿੱਤਾ ਹੋਊ, ਜਿਹੜੇ ਮੇਰੇ ਵੀਰਾਂ ਨੇ ਉਹ ਨਹੀਂ ਦੱਬਿਆ ਜੀ, ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਨਾਲ ਹੀ ਇੱਕ ਘੰਟੀ ਦਾ ਬਟਨ ਆਊਗਾ ਜੀ, ਉਹਨੂੰ ਦੱਬ ਲਿਓ ਤਾਂ ਕਿ ਅਸੀਂ ਜਿਹੜੀ ਵੀ ਵੀਡੀਓ ਪਾਈਏ ਜੀ, ਪਾਉਣ ਸਾਰ ਤੁਹਾਡੇ ਕੋਲੇ ਉਹਦਾ ਇੱਕ ਮੈਸੇਜ ਚਲਿਆ ਜਾਇਆ ਕਰੇ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਸੋਨਾਲੀਕਾ 60 DI, Sonalika international DI 60, 2009 model, 3,75,000 ਰੁਪਏ ਦੀ ਡਿਮਾਂਡ ਹੈ ਵੀਰ ਦੀ ਤੇ ਏਰੀਆ ਵੀਰ ਫੋਨ ਤੇ ਕਨਫਰਮ ਕਰ ਸਕਦੇ ਹੋ। 60 ਤੋਂ 70 ਪੈਸੇ ਵੀਰ ਦੇ ਟਾਇਰ ਪਏ ਨੇ। ਤੇ ਜਿਹੜਾ ਕਿਸਾਨ ਵੀਰ ਦਾ ਨੰਬਰ ਹੈ ਜੀ, ਉਹ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, 94656 ਤੇ 11673, 94656 11673 ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਕੰਟੈਕਟ ਕਰਕੇ ਇਹ ਸੋਨਾਲੀਕਾ ਇੰਟਰਨੈਸ਼ਨਲ DI 60 ਖਰੀਦ ਸਕਦੇ ਹੋ। 2009 ਮਾਡਲ, 3,75,000 ਰੁਪਏ ਦੀ ਡਿਮਾਂਡ, 60 ਤੋਂ 70 ਪੈਸੇ ਵੀਰ ਜੀ ਟਾਇਰ ਪਏ ਨੇ, ਹੁੱਡ ਛਤਰੀ ਸਭ ਕੁਝ ਲੱਗਿਆ ਹੋਇਆ ਹੈ। ਅਸੈਸਰੀ ਵੀਰ ਨੂੰ ਤੁਸੀਂ ਪੁੱਛ ਸਕਦੇ ਹੋ ਕਿ ਨਾਲ ਦੇਣੀ ਆ, ਵੇਟ ਵਗੈਰਾ, ਹੁੱਡ ਵਗੈਰਾ ਸਭ ਕੁਝ ਇਹਦੇ ਲੱਗਿਆ ਹੋਇਆ ਜੀ। ਐਡ ਪਵਾਉਣ ਦੇ ਲਈ ਸਾਡਾ ਨੰਬਰ ਸਾਰੇ ਵੀਰ ਨੋਟ ਕਰ ਲੈਣ ਜੀ। ਐਡ ਪਵਾਉਣ ਦੇ ਲਈ ਸਾਡਾ ਨੰਬਰ ਹੈਗਾ ਜੀ 883676 65987, 883676 65987, ਇਹ ਐਡ ਪਾਉਣ ਲਈ ਸਾਡਾ ਨੰਬਰ ਹੈ ਜੀ। ਜਿਹੜਾ ਇਹ WhatsApp number ਹੈ ਵੀਰ, ਜਿਹਦੇ ਤੇ ਤੁਸੀਂ ਫੋਟੋਆਂ ਵਗੈਰਾ ਸੈਂਡ ਕਰ ਸਕਦੇ ਹੋ ਤੇ ਸਾਨੂੰ ਭੇਜ ਸਕਦੇ ਹੋ। ਤੇ ਵੀਡੀਓ ਕਿਸ ਤਰ੍ਹਾਂ ਦੀਆਂ ਲੱਗੀਆਂ ਜੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਥੱਲੇ ਜੀ ਇੱਕ ਤੀਰ ਦਾ ਨਿਸ਼ਾਨ ਹੋਊ, ਉਹਨੂੰ ਦੱਬ ਕੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ ਅਲੱਗ-ਅਲੱਗ ਪਲੇਟਫਾਰਮ ਤੇ, ਯਾਨੀ ਕਿ ਫੇਸਬੁੱਕ ਤੇ WhatsApp ਤੇ ਤੁਸੀਂ ਸਾਡੀਆਂ ਵੀਡੀਓ ਸ਼ੇਅਰ ਕਰ ਸਕਦੇ ਹੋ ਤਾਂ ਕਿ ਹੋਰ ਵੀ ਕਿਸਾਨ ਭਰਾ ਸਾਡੇ ਨਾਲ ਜੁੜ ਸਕਣ ਤੇ ਉਹਨਾਂ ਦਾ ਫਾਇਦਾ ਹੋ ਸਕਣ ਜੀ, ਉਹ ਵੀ ਫਾਇਦਾ ਚੱਕ ਸਕਣ ਇਸ ਟਰੈਕਟਰ ਮੰਡੀ ਦਾ। ਤੇ ਅੱਗੇ ਤੁਸੀਂ ਦੇਖ ਰਹੇ ਹੋ ਮਹਿੰਦਰਾ 265 DI 2008 model ਹੈ ਜੀ, 2,45,000 ਰੁਪਏ ਦੀ ਡਿਮਾਂਡ ਹੈ ਜੀ। ਹਨੂਮਾਨਗੜ੍ਹ ਏਰੀਆ ਵਿੱਚ ਜੀ, ਹਨੂਮਾਨਗੜ੍ਹ ਰਾਜਸਥਾਨ ਇਹਨਾਂ ਦਾ ਏਰੀਆ। ਜਿਹੜੇ ਮੇਰੇ ਵੀਰ ਰਾਜਸਥਾਨ ਦੇ ਵਿੱਚੋਂ ਟਰੈਕਟਰ ਦੀ ਭਾਲ ਕਰਦੇ ਹੁੰਦੇ ਨੇ, ਉਹਨਾਂ ਲਈ ਇਹ ਸਪੈਸ਼ਲ ਵੀਡੀਓ ਲੈ ਕੇ ਅਸੀਂ ਹਾਜ਼ਰ ਹਾਂ ਜੀ। 90% ਵੀਰ ਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਤੇ 60-65 ਪੈਸੇ ਵੀਰ ਇਹਦੇ ਅਗਲੇ ਟਾਇਰ ਪਏ ਨੇ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ, ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਤੇ ਨੰਬਰ ਸਾਰੇ ਵੀਰ ਨੋਟ ਕਰ ਲੈਣ ਜੀ, 99829 ਜੀ 92849, 99829 92849 ਕਿਸਾਨ ਵੀਰ ਦਾ ਨੰਬਰ ਹੈ, ਜਿਹਦੇ ਤੁਸੀਂ ਕੰਟੈਕਟ ਕਰਕੇ ਇਹ ਮਹਿੰਦਰਾ 265 DI tractor ਜਿਹੜਾ ਖਰੀਦ ਸਕਦੇ ਹੋ ਜੀ। ਹੁੱਡ ਛਤਰੀ ਲੱਗੇ ਹੋਏ ਨੇ, 2008 ਮਾਡਲ, 2,45,000 ਰੁਪਏ ਦੀ ਡਿਮਾਂਡ, ਹਨੂਮਾਨਗੜ੍ਹ ਏਰੀਆ, 90 ਪੈਸੇ ਟਾਇਰ ਪਏ ਨੇ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਵੀ ਜੀ, ਕਾਗਜ਼ ਵਗੈਰਾ ਸਭ ਕੁਝ ਓਕੇ ਨੇ, ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਹੀਂ ਜੀ ਟਰੈਕਟਰ ਦੀ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।